Arshad Nadeem ਤੇ Neeraj chopra, ਇਹ ਦੋ ਨਾਮ ਇਨੀ ਦਿਨੀ ਖੂਬ ਸੁਰਖੀਆਂ ਵਿੱਚ ਨੇ। ਪੈਰਿਸ ਓਲੰਪਿਕ ਦੇ ਵਿੱਚ ਪਾਕਿਸਤਾਨੀ ਪੰਜਾਬੀ ਖਿਡਾਰੀ Arshad Nadeem ਨੇ ਜੈਵਲਿਨ ਥਰੋ ਮੁਕਾਬਲੇ ਦੇ ਵਿੱਚ 92.97 ਮੀਟਰ ਤੱਕ ਜੈਵਲਿਨ ਥਰੋ ਕਰਕੇ ਗੋਲਡ ਮੈਡਲ ਹਾਸਲ ਕੀਤਾ ਹੈ। ਉੱਥੇ ਹੀ ਭਾਰਤੀ ਖਿਡਾਰੀ Neeraj chopra ਨੇ 89.45 ਮੀਟਰ ਤੱਕ ਜੈਵਲਿਨ ਥਰੋ ਕਰਕੇ ਸਿਲਵਰ ਮੈਡਲ ਹਾਸਲ ਕੀਤਾ। ਇਹ ਦੋਵੇਂ ਹੀ ਖਿਡਾਰੀ ਆਪਣੀ ਸ਼ਾਨਦਾਰ ਪਰਫਾਰਮੈਂਸ ਕਰਕੇ ਖੂਬ ਸੁਰਖੀਆਂ ਵਿੱਚ ਨੇ ਤੇ ਚਰਚੇ ਹੋ ਰਹੇ ਨੇ, ਲੇਕਿਨ ਇਹਨਾਂ ਦੋਵਾਂ ਹੀ ਖਿਡਾਰੀਆਂ ਨਾਲੋਂ ਵੱਧ ਚਰਚੇ ਨੇ ਇਹਨਾਂ ਦੋਵਾਂ ਖਿਡਾਰੀਆਂ ਦੀਆਂ ਮਾਵਾਂ ਦੇ। ਆਖਰ ਕਿਉਂ? ਵੇਖੋ ਇਹ ਰਿਪੋਰਟ।
मैं उसको भी मुबारक देती हूँ, चोपड़े से भी और उसके घर वालों से भी, उसकी माँ से भी मेरे तरफ से मुबारक है।
सिल्वर भी गोल्ड वर्गा लग रहा है, गोल्ड उसका आ गया, वो बीमार है लड़का।
ਪਾਕਿਸਤਾਨ ਦੇ ਮੀਆਂ ਚੰਨੂ ਸ਼ਹਿਰ ਵਿੱਚ ਉਸ ਸਮੇਂ ਖੁਸ਼ੀ ਦੀ ਲਹਿਰ ਦੌੜ ਗਈ ਜਦ ਇਸ ਸ਼ਹਿਰ ਦੇ ਜੈਵਲਿਨ ਥਰੋ ਖਿਡਾਰੀ Arshad Nadeem ਨੇ Paris Olympics ਦੇ ਵਿੱਚ